ਸਤਿ ਸ੍ਰੀ ਅਕਾਲ ਦੋਸਤੋ। ਜਿੱਥੇ ਸਾਰੀਆਂ ਪਾਰਟੀਆਂ 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਆਪਣੀਆਂ ਰਣਨੀਤੀਆਂ ਤੈਅ ਕਰ ਰਹੀਆਂ, ਉੱਥੇ ਸੱਤਾਧਾਰੀ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਹਲਕਿਆਂ ਦੇ ਵਿੱਚ ਉਹਨਾਂ ਨੂੰ ਮਾਰ ਪਈ ਹੈ, ਉਹਨਾਂ ਦੇ ਉਮੀਦਵਾਰ ਵੱਡੇ ਫਰਕ ਨਾਲ ਹਾਰੇ ਹੈ, ਉਹਨਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਲਈ ਚਿੰਤਾ ਜ਼ਰੂਰ ਵਧ ਗਈ ਹੈ, ਕਿਉਂਕਿ ਆਉਣ ਵਾਲੇ ਇਲੈਕਸ਼ਨਸ ਦੇ ਵਿੱਚ ਜੇਕਰ ਇਸੇ ਤਰ੍ਹਾਂ ਦਾ ਹੀ ਰਿਜ਼ਲਟ ਦੇਖਣ ਨੂੰ ਮਿਲਦਾ ਹੈ ਤਾਂ ਆਮ ਆਦਮੀ ਪਾਰਟੀ ਕਾਫੀ ਬੈਕਫੁੱਟ ਤੇ ਚਲੀ ਜਾਏਗੀ ਪੰਜਾਬ ਦੇ ਵਿੱਚ, ਕਿਉਂਕਿ ਆਮ ਆਦਮੀ ਪਾਰਟੀ ਨੂੰ ਯਕੀਨ ਹੈ ਕਿ ਅਸੀਂ ਜਿਹੜੇ 4 ਸਾਲ ਜਾਂ 5 ਸਾਲ ਕਾਰਜਕਾਲ ਪੂਰਾ ਕਰਨਾ ਹੈ, ਅਸੀਂ ਲੋਕ ਪੱਖੀ ਨੀਤੀਆਂ ਦੇ ਉੱਪਰ ਕੰਮ ਕੀਤਾ ਹੈ, ਵਿਕਾਸ ਦੇ ਕੰਮ ਕੀਤੇ ਹੈ, ਪਰ ਦੇਖਣ ਦੇ ਵਿੱਚ ਇਹੀ ਹੈ ਕਿ ਲੋਕ ਖਾਸੇ ਨਾਰਾਜ਼ ਚੱਲ ਰਹੇ ਹੈ, ਕਿਉਂਕਿ ਵਿਕਾਸ ਕੰਮ ਜਿਹੜੇ ਪਿੰਡਾਂ ਦੇ ਸਨ ਉਹ ਉੱਥੇ ਦੇ ਉੱਥੇ ਹੀ ਰੁਕੇ ਹੋਏ ਹੈ। ਈਵਨ ਕਿ ਲੋਕਾਂ ਦੇ ਵਿੱਚ ਇਹ ਵੀ ਰੋਸ ਹੈ ਕਿ ਅਸੀਂ ਜਿਹੜੀਆਂ ਆਪਣੀਆਂ ਮੁਸ਼ਕਲਾਂ ਵਿਧਾਇਕਾਂ ਨੂੰ ਜਾਂ ਪਾਰਟੀ ਦੇ ਸੀਨੀਅਰ ਆਗੂਆਂ ਨੂੰ ਦੱਸੀਆਂ, ਉਹਨਾਂ ਦੇ ਉੱਪਰ ਗੌਰ ਹੀ ਨਹੀਂ ਕੀਤਾ ਗਿਆ, ਅਣਗੌਲਿਆ ਕੀਤਾ ਗਿਆ। ਪਾਰਟੀ ਦੇ ਅੰਦਰ ਵੀ ਹੁਣ ਜਿਹੜੀ ਆਪਸੀ ਲੀਡਰਾਂ ਦੀ ਕਲੇਸ਼ ਹੈ, ਉਹ ਕਿਤੇ ਨਾ ਕਿਤੇ ਉੱਭਰਦੀ ਨਜ਼ਰ ਆ ਰਹੀ ਹੈ। ਵਿਧਾਇਕਾਂ ਦੇ ਵਿੱਚ ਤੇ ਪਾਰਟੀ ਦੇ ਸੀਨੀਅਰ ਆਗੂਆਂ ਦੇ ਵਿੱਚ, ਉਸ ਹਲਕੇ ਦੇ ਜਿਹੜੇ ਹੁੰਦੇ ਨੇ ਉਹਨਾਂ ਦੇ ਵਿੱਚ ਆਪਸ 'ਚ ਖੜਕਣ ਦੀਆਂ ਗੱਲਾਂ ਹੁਣ ਜਿਹੜੀਆਂ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ। ਇਹਦਾ ਕਾਰਨ ਸਿਆਸੀ ਮਾਹਰਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਆਗੂ ਸਰਗਰਮ ਹੈ ਆਪੋ ਆਪਣੇ ਹਲਕਿਆਂ ਦੇ ਵਿੱਚ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਕੰਮ ਨਹੀਂ ਕਰਵਾ ਰਹੇ ਜਾਂ ਅਣਗੌਲਿਆਂ ਕਰ ਰਹੇ, ਉਹ ਆਗੂ ਨਾਰਾਜ਼ ਹੈ ਤੇ ਅਗਲੀ ਜਿਹੜੀ ਟਿਕਟ 2027 ਦੇ ਲਈ ਉਹਨਾਂ ਵੱਲੋਂ ਦਾਅਵੇਦਾਰੀ ਜਿਹੜੀ ਹੈ ਉਹ ਪੇਸ਼ ਕੀਤੀ ਜਾ ਸਕਦੀ ਹੈ, ਕਿਉਂਕਿ ਲੋਕਾਂ ਦੇ ਇਕੱਠ ਜਿਹੜੇ ਨੇ ਉਹ ਦਿਖਾਉਣੇ ਸ਼ੁਰੂ ਕਰ ਦਿੱਤੇ ਗਏ ਨੇ ਆਮ ਆਦਮੀ ਪਾਰਟੀ ਦੇ ਹਲਕਿਆਂ ਦੇ ਆਗੂਆਂ ਵੱਲੋਂ, ਔਰ ਇਲਜ਼ਾਮਬਾਜ਼ੀ ਵੀ ਕਿਤੇ ਨਾ ਕਿਤੇ ਸ਼ੁਰੂ ਕੀਤੀ ਜਾ ਚੁੱਕੀ ਹੈ ਕਿ ਕੰਮ ਜਿਹੜੇ ਹੈ ਅਸੀਂ ਤਾਂ ਕਰਵਾ ਰਹੇ ਹਾਂ, ਅੱਗੋਂ ਜਿਹੜੇ ਕੰਮ ਹੈ ਉਹ ਹਲਕਾ ਵਿਧਾਇਕ ਸਾਨੂੰ ਮੋੜ ਦਿੰਦੇ ਹੈ, ਜਿਸ ਨੂੰ ਲੈ ਕੇ ਹੁਣ ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਬਹੁਤ ਸਾਰੇ ਥਾਵਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੀ ਜਿਹੜੀ ਹਾਰ ਹੋਈ ਹੈ। ਗੱਲ ਕਰਾਂਗੇ ਲੋਹੀਆਂ ਖਾਸ ਦੀ। ਸੁਲਤਾਨਪੁਰ ਏਰੀਏ ਦੇ ਵਿੱਚ ਨੇੜਲੇ ਪਿੰਡ ਕਾਕੜ ਕਲਾਂ ਵਿਖੇ ਸਵਰਗਵਾਸੀ ਰਤਨ ਸਿੰਘ ਕਾਕੜ ਕਲਾਂ ਦੀ ਰਿਹਾਇਸ਼ ਤੇ ਬੀਬੀ ਰਣਜੀਤ ਕੌਰ ਕਾਕੜ ਕਲਾਂ, ਜੋ ਇਨਫੋਟੈਕ ਪੰਜਾਬ ਦੇ ਡਾਇਰੈਕਟਰ ਵੀ ਹਨ, ਆਮ ਆਦਮੀ ਪਾਰਟੀ ਦੇ ਸਰਗਰਮ ਵਰਕਰਾਂ ਦੀ ਜਿਹੜੀ ਉਹਨਾਂ ਨੇ ਮੀਟਿੰਗ ਕੀਤੀ ਹੈ, ਜਿਸ ਵਿੱਚ ਹੁੰਮ ਹੁਮਾ ਕੇ 200 ਦੇ ਕਰੀਬ ਵਰਕਰਾਂ ਵੱਲੋਂ ਸ਼ਮੂਲੀਅਤ ਕੀਤੀ ਗਈ ਹੈ। ਇਸ ਮੀਟਿੰਗ 'ਚ ਬੁਲਾਰਿਆਂ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵਿੱਚ ਮਿਲੀ ਹਾਰ ਦਾ ਵਿਸ਼ਲੇਸ਼ਣ ਕਰਦਿਆਂ ਕਿਹਾ ਗਿਆ ਕਿ ਹਲਕਾ ਸ਼ਾਹਕੋਟ ਦੀਆਂ 15 ਸੀਟਾਂ ਤੇ ਖੜ੍ਹੇ ਕਰਨ ਲਈ 15 ਬੰਦੇ ਵੀ ਆਮ ਆਦਮੀ ਪਾਰਟੀ ਨੂੰ ਨਹੀਂ ਲੱਭੇ।
ਸਿਰਫ 12 ਸੀਟਾਂ ਦੇ ਉੱਪਰ ਜਿਹੜੇ ਸੀ ਉਮੀਦਵਾਰ ਖੜੇ ਕੀਤੇ ਗਏ। ਇਸ ਕਰਕੇ ਪਾਰਟੀ ਵਰਕਰਾਂ ਦਾ ਜਿਹੜਾ ਮਨੋਬਲ ਹੈ, ਉਹ ਡਿੱਗਿਆ ਹੈ ਤੇ ਵਿਰੋਧੀਆਂ ਵੱਲੋਂ ਇਹ ਜ਼ੋਰਦਾਰ ਪ੍ਰਚਾਰ ਕੀਤਾ ਗਿਆ ਕਿ ਜਿਸ ਪਾਰਟੀ ਕੋਲ ਚੋਣ ਲੜਨ ਵਾਲੇ ਉਮੀਦਵਾਰਾਂ ਦੀ ਘਾਟ ਹੈ, ਉਸ ਦੀ ਅੱਧੀ ਹਾਰ ਤਾਂ ਐਵੇਂ ਹੀ ਹੋ ਜਾਂਦੀ ਹੈ। ਕੁਝ ਬੁਲਾਰਿਆਂ ਵੱਲੋਂ ਇੱਥੋਂ ਤੱਕ ਕਿਹਾ ਗਿਆ ਕਿ ਮੇਰੇ ਹੀ ਪਿੰਡ 'ਚੋਂ ਬੰਦਾ ਖੜਾ ਕੀਤਾ ਗਿਆ ਤੇ ਮੇਰੇ ਨਾਲ ਸਲਾਹ ਤੱਕ ਵੀ ਨਹੀਂ ਕੀਤੀ ਗਈ। ਬੁਲਾਰਿਆਂ ਵੱਲੋਂ ਕਿਹਾ ਗਿਆ ਕਿ ਹਲਕਾ ਇੰਚਾਰਜ ਦੇ ਪਿੰਡ ਜਾਂ ਘਰ ਜਾਣ ਤੋਂ ਵੀ ਕਤਰਾਉਂਦੇ ਸਨ, ਜਿਸ ਕਰਕੇ ਉਹਨਾਂ ਦੇ ਪਿੰਡਾਂ ਦੇ ਕੰਮ ਕਰਵਾਉਣ ਲਈ ਕੋਈ ਸੂਰਤ ਨਹੀਂ ਦਿਸਦੀ। ਸਾਂਝੇ ਕੰਮਾਂ ਲਈ ਵੀ ਹਲਕਾ ਇੰਚਾਰਜ ਤੱਕ ਲੋਕਾਂ ਦੀ ਪਹੁੰਚ ਨਹੀਂ ਬਣਦੀ ਤੇ ਨਿੱਜੀ ਕੰਮਾਂ ਲਈ ਵੀ ਲੋਕਾਂ ਨੂੰ ਕੋਈ ਹੱਲ ਨਜ਼ਰ ਨਹੀਂ ਆਉਂਦਾ। ਬੁਲਾਰਿਆਂ ਵੱਲੋਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ 'ਚ ਮਿਲੀ ਹਾਰ ਦੀ ਸਮੁੱਚੀ ਜ਼ਿੰਮੇਵਾਰੀ ਹਲਕਾ ਇੰਚਾਰਜ ਪਰਮਿੰਦਰ ਸਿੰਘ ਪੰਡੋਰੀ ਦੇ ਸਿਰ ਸੁੱਟੀ ਗਈ ਹੈ। ਬੀਬੀ ਰਣਜੀਤ ਕੌਰ ਨੇ ਤਾਂ ਇੱਥੋਂ ਤੱਕ ਕਿਹਾ ਕਿ ਪਿਛਲੇ 2 ਸਾਲਾਂ ਤੋਂ ਵਰਕਰ ਮੈਨੂੰ ਮਿਲਦੇ ਨੇ, ਇੰਕਸ਼ਾਫ ਕਰਦੇ ਨੇ ਕਿ ਬਹੁਤ ਸਾਰੇ ਸਰਕਾਰੀ ਦਫ਼ਤਰਾਂ ਵਿੱਚ ਹਲਕਾ ਇੰਚਾਰਜ ਵੱਲੋਂ ਕਿਹਾ ਜਾਂਦਾ ਹੈ ਕਿ ਰਣਜੀਤ ਕੌਰ ਵੱਲੋਂ ਕਿਹਾ ਹੋਇਆ ਕੰਮ ਨਾ ਕੀਤਾ ਜਾਵੇ। ਪਾਰਟੀ ਦੇ ਪੁਰਾਣੇ ਵਰਕਰ ਪਾਰਟੀ ਨਾਲ ਪੂਰੀ ਤਰ੍ਹਾਂ ਜੁੜੇ ਹੋਏ ਹਨ, ਪਰੰਤੂ ਪਾਰਟੀ ਵੱਲੋਂ ਉਹਨਾਂ ਨੂੰ ਕੋਈ ਜਿਹੜੀ ਮਾਨਤਾ ਹੈ, ਉਹ ਨਹੀਂ ਦਿੱਤੀ ਜਾਂਦੀ। ਇੱਥੇ ਇਹ ਗੱਲ ਸਾਫ਼ ਦਿਖ ਰਹੀ ਹੈ ਕਿ ਜਿਸ ਤਰੀਕੇ ਨਾਲ ਰਣਜੀਤ ਕੌਰ ਜੋ ਆਗੂ ਨੇ, ਉਹਨਾਂ ਵੱਲੋਂ ਹਲਕਾ ਇੰਚਾਰਜ ਪੰਡੋਰੀ ਦੇ ਉੱਪਰ ਇਲਜ਼ਾਮ ਲਗਾਏ ਗਏ ਨੇ ਕਿ ਪੰਡੋਰੀ ਇਹ ਗੱਲ ਕਹਿ ਰਹੇ ਨੇ ਕਿ ਰਣਜੀਤ ਕੌਰ ਵੱਲੋਂ ਕਿਹਾ ਹੋਇਆ ਕੋਈ ਵੀ ਕੰਮ ਜਿਹੜਾ ਉਹ ਨਾ ਕੀਤਾ ਜਾਵੇ, ਜਿਸ ਨਾਲ ਫੁੱਟ ਜਿਹੜੀ ਹੈ ਉਹ ਸਾਫ਼ ਨਜ਼ਰ ਆ ਰਹੀ ਹੈ। ਆਪੋ ਆਪਣੇ ਹਲਕਿਆਂ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਨੇ, ਉਹਨਾਂ ਦੀ ਇੱਕ ਦੂਸਰੇ ਨਾਲ ਹੁਣ ਨਹੀਂ ਬਣ ਰਹੀ। ਕਾਫੀ ਜ਼ਿਆਦਾ ਸਮੱਸਿਆਵਾਂ ਜਿਹੜੀਆਂ ਉਹ ਸਾਹਮਣਾ ਕਰਨਾ ਪੈ ਰਿਹਾ ਆਮ ਆਦਮੀ ਪਾਰਟੀ ਨੂੰ। ਇਹਦਾ ਭਵਿੱਖ ਕੀ ਹੋਏਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ।